ਦੋਸਤੋ, ਪੇਸ਼ ਹੈ Ratan Singh ਦੀ ਲਿਖੀ ਹੋਈ ਕਹਾਣੀ ਰਹੇ ਰੱਬ ਦਾ ਨਾਂ। ਆਖਿਰ ਮੈਂ ਨਾਗਣ ਨੂੰ ਕੀਲ ਹੀ ਲਿਆ, ਵਣਜਾਰਨ ਕੁੜੀ ਨਾਲ ਵਿਆਹ ਕਰਕੇ ਉਹਦਾ ਘੁੰਡ ਚੱਕਦੇ ਹੋਏ ਮੈਂ ਕਿਹਾ। ਨਾਗਣ ਬਦਲਾ ਜ਼ਰੂਰ ਲੈਂਦੀ ਹੈ, ਉਹਨੇ ਵੀ ਹੱਸਦੇ-ਹੱਸਦੇ ਕਿਹਾ। ਮੈਂ ਸੁਣਿਆ। ਪਰ ਉਸ ਵੇਲੇ ਮੈਂ ਉਹਦੀਆਂ ਗੱਲਾਂ ਵਿੱਚ ਪੈਣ ਵਾਲੇ ਟੋਇਆਂ ਦੇ ਰੂਪ ਵਿੱਚ ਡੂੰਘਾ ਡੁੱਬਾ ਹੋਇਆ ਸਾਂ, ਇਸ ਲਈ ਮੈਂ ਉਹਦੀ ਗੱਲ ਨੂੰ ਗੌਲਿਆ ਹੀ ਨਹੀਂ ਤੇ ਇਸ ਤਰ੍ਹਾਂ ਗੱਲ ਆਈ ਗਈ ਹੋ ਗਈ। ਉਹ ਸਾਡੇ ਪਿੰਡ ਵਿੱਚ ਕੁਝ ਦਿਨਾਂ ਤੋਂ ਆਏ ਵਣਜਾਰਿਆਂ ਦੀ ਕੁੜੀ ਸੀ। ਨਾਗਣ ਵਰਗੀ ਸੋਹਣੀ, ਪਤਲੇ ਜਿਹੇ ਲੱਕ ਦੇ ਹੁਲਾਰੇ ਮਾਰਦੀ ਹੋਈ ਤੁਰਦੀ ਤਾਂ ਏਦਾਂ ਲੱਗਦਾ ਜਿਵੇਂ ਕੋਈ ਜਲ-ਪਰੀ ਪਾਣੀ 'ਤੇ ਮਟਕ ਰਹੀ ਹੋਵੇ। ਉਹਦੇ ਨਾਲ ਮੇਰੀ ਮੁਲਾਕਾਤ ਵੀ ਅਜੀਬ ਢੰਗ ਨਾਲ ਹੋਈ। ਮੈਂ ਪਹੇ-ਪਹੇ ਆਪਣੇ ਰਾਹ ਜਾ ਰਿਹਾ ਸਾਂ ਕਿ ਕੁਝ ਮੁੰਡਿਆਂ ਨੂੰ ਮਹਿਰੇ ਵਿੱਚ ਗੁੱਲੀ ਡੰਡਾ ਖੇਡਦੇ ਵੇਖਿਆ। ਪਤਾ ਨਹੀਂ ਮੇਰੇ ਅੰਦਰ ਮੇਰਾ ਬਚਪਨ ਕਿਵੇਂ ਜਾਗ ਪਿਆ। ਮੈਂ ਟੁੱਲ ਮਾਰਦੇ ਹੋਏ ਮੁੰਡਿਆਂ ਨੂੰ ਰੋਕ ਕੇ ਕਿਹਾ, "ਯਾਰ, ਇੱਕ ਟੁੱਲ ਮੈਨੂੰ ਵੀ ਮਾਰ ਲੈਣ ਦੇ।" ਮੈਂ ਟੁੱਲ ਮਾਰਿਆ ਤਾਂ ਗੁੱਲੀ ਮਹਿਰੇ ਦੇ ਨਾਲ ਲੱਗਦੇ ਬੇਰੀਆਂ ਦੇ ਕੰਢੇ ਦੀਆਂ ਟਹਿਣੀਆਂ ਨੂੰ ਚੀਰਦੀ ਹੋਈ ਇਸ ਵਣਜਾਰਨ ਦੇ ਮੋਢੇ ਨਾਲ ਖਹਿੰਦੀ ਭੌਂ 'ਤੇ ਡਿੱਗੀ। ਉਹ ਤੇ ਗਨੀਮਤ ਇਹ ਹੋਈ ਕਿ ਇਹਦੇ ਸਿਰ 'ਤੇ ਨਾ ਵੱਜੀ, ਵਰਨਾ ਅੱਛਾ ਖਾਸਾ ਰੋੜਾ ਪੈ ਜਾਣਾ ਸੀ। ਬੱਸ ਜੀ, ਇਸ ਨਾਗਣ ਨੇ ਕੀ ਕੀਤਾ ਕਿ ਆਪਣੀ ਗੁਲੇਲ ਦਾ ਜਿਹੜਾ ਨਿਸ਼ਾਨਾ ਬੇਰੀ ਤੋਂ ਬੇਰ ਡਿੱਗਣ ਲਈ ਮਾਰਨਾ ਸੀ, ਉਹਨੂੰ ਮੇਰੇ ਵੱਲ ਦਾਗ ਦਿੱਤਾ। ਗੁਲੇਲ ਸਾਂ-ਸਾਂ ਕਰਦਾ ਮੇਰੇ ਕੰਨ ਦੇ ਕੋਲ ਦੀ ਲੰਘ ਗਿਆ, ਨਹੀਂ ਤਾਂ ਭਾਵੇਂ ਮੇਰਾ ਕੰਨ ਹੀ ਵਿੰਨ੍ਹਿਆ ਜਾਣਾ ਸੀ। ਇੱਥੇ ਹੀ ਬੱਸ ਨਹੀਂ, ਇਹ ਚੋਟ ਖਾਧੀ ਨਾਗਣ ਵਾਂਗੂੰ ਫਣਕਾਰੇ ਮਾਰਦੀ ਮੇਰੇ ਕੋਲ ਆਈ ਤੇ ਬੋਲੀ, "ਅੱਗੇ ਤੋਂ ਗੁੱਲੀ ਡੰਡਾ ਖੇਡੇਂ ਤਾਂ ਟੁੱਲ ਧਿਆਨ ਨਾਲ ਮਾਰੀਂ। ਇਸ ਵਾਰੀ ਤਾਂ ਸਿਰਫ਼ ਤੇਰੇ ਕੰਨ ਖੜ੍ਹੇ ਕਰਨ ਲਈ ਗੁਲੇਲ ਤੇਰੇ ਕੰਨਾਂ ਦੇ ਕੋਲ ਦੀ ਲੰਘਾ ਦਿੱਤੀ। ਇਹ ਯਾਦ ਰੱਖ ਲਵੀਂ, ਲੱਛੋ ਦਾ ਨਿਸ਼ਾਨਾ ਬੜਾ ਪੱਕਾ ਏ।" ਇੰਨਾ ਕਹਿ ਕੇ ਲੱਛੋ ਪੈਰ ਪਟਕਦੀ ਮੁੜਨ ਲੱਗੀ ਤਾਂ ਮੈਂ ਆਪਣੇ ਆਪ ਨੂੰ ਕਹਿੰਦੇ ਸੁਣਿਆ, ਸਹੁੰ ਰੱਬ ਦੀ, ਗੁੱਸੇ ਵਿੱਚ ਵੀ ਬੜੀ ਸੋਹਣੀ ਲੱਗਦੀ ਏ। ਦਿਲ ਕਰਦਾ ਕਿ ਤੂੰ ਗੁੱਸਾ ਕਰਦੀ ਰਹੋ ਤੇ ਮੈਂ ਤੈਨੂੰ ਵੇਖਦਾ ਰਵਾਂ। ਤੇਰੇ ਵਰਗੇ ਛੈਲ-ਛਬੀਲੇ ਤਾਂ ਲੱਛੋ ਟਕੇ ਸੇਰ ਵੀ ਨਹੀਂ ਖ਼ਰੀਦਦੀ। ਕਿਸੇ ਤਕੱਬਰ ਵਿੱਚ ਨਾ ਰਹੀਂ। ਇੰਨਾ ਕਹਿੰਦੀ ਲੱਛੋ ਨੇ 'ਹੂੰ' ਕਹਿ ਕੇ ਸਿਰ ਮਾਰਿਆ ਤੇ ਪੈਰ ਪਟਕਦੀ ਬੇਰੀਆਂ ਦੇ ਲਾਗੇ ਆਪਣੇ ਡੇਰੇ ਵੱਲ ਚਲੀ ਗਈ। ਮੈਂ ਉੱਥੇ ਹੀ ਖਲੋਤਾ ਕਿੰਨੀ ਦੇਰ ਸੋਚਦਾ ਰਿਹਾ, ਹਾਏ, ਮੱਛੀ ਕਿਵੇਂ ਮੇਰੀ ਹੋ ਸਕੇਗੀ? ਉਸ ਰਾਤ ਮੈਂ ਸੌਂ ਨਾ ਸਕਿਆ। ਕਦੇ ਪਾਣੀ ਦੀ ਸਤਹਿ 'ਤੇ ਤੁਰਦੀ ਜਲ-ਪਰੀ ਲੱਛੋ ਬਣ ਜਾਂਦੀ ਤੇ ਕਦੇ ਪੈਰ ਪਟਕ ਕੇ ਜਾਂਦੀ ਲੱਛੋ ਜਲ-ਪਰੀ ਵਰਗੀ ਲੱਗਦੀ ਤੇ ਮੇਰੀਆਂ ਨਜ਼ਰਾਂ ਦੂਰ ਤੱਕ ਉਹਦਾ ਪਿੱਛਾ ਕਰਦੀਆਂ ਨਾ ਥੱਕਦੀਆਂ।
ਫਿਰ ਲੱਛੋ ਦੇ ਜ਼ਰਾ ਨੇੜੇ ਆ ਜਾਣ ਲਈ ਮੈਂ ਵਣਜਾਰਿਆਂ ਦੇ ਡੇਰੇ ਦੇ ਚੱਕਰ ਕੱਟੇ ਤਾਂ ਪਤਾ ਲੱਗਾ ਕਿ ਲੱਛੋ ਬੜੀ ਕੁਸ਼ਲ ਚੋਰ ਹੈ। ਰਾਤ ਦੇ ਵੇਲੇ ਘਰਾਂ ਜਾਂ ਦੁਕਾਨਾਂ ਦੀਆਂ ਕੁੰਡੀਆਂ ਤੇ ਤਾਲੇ ਤੋੜਦੀ ਹੈ ਤਾਂ ਇੰਨਾ ਖੜਾਕ ਨਹੀਂ ਆਉਂਦਾ ਜਿੰਨਾ ਬੂਟੇ ਨਾਲੋਂ ਫੁੱਲ ਤੋੜਦੇ ਹੋਏ ਆਉਂਦਾ ਏ। ਏਡੇ ਵੱਡੇ ਐਬ ਦੇ ਪਤਾ ਲੱਗਣ 'ਤੇ ਵੀ ਮੇਰਾ ਦਿਲ ਲੱਛੋ ਵੱਲ ਫਿੱਕਾ ਨਾ ਪਿਆ। ਕਹਿਣ ਲੱਗਾ, "ਓ ਭਾਊ, ਰੂਪਵਾਨ ਦੇ ਐਬ ਨਹੀਂ ਦੇਖੇ ਜਾਂਦੇ। ਸਵਾਦ ਤਾਂ ਇਸੇ ਵਿੱਚ ਈ ਆਊ ਕਿ ਇਸ ਸ਼ਾਤਰ ਚੋਰਨੀ ਦਾ ਦਿਲ ਚੁਰਾ ਲੈ।" ਮੇਰੇ ਦਿਲ ਵਿੱਚ ਤਾਂ ਲੱਛੋ ਵਾਸਤੇ ਪਿਆਰ ਦਾ ਹੜ੍ਹ ਉਮੜ ਰਿਹਾ ਸੀ ਤੇ ਮੇਰੀ ਪੂਰੀ ਹੋਂਦ ਉਹਦੇ ਵਿੱਚ ਰੁੜ੍ਹਦੀ ਜਾਂਦੀ ਸੀ। ਦਿਨ ਦਿਹਾੜੇ ਜਾਗਦੀ ਅਵਸਥਾ ਵਿੱਚ ਮੈਂ ਵੇਂਹਦਾ ਹਾਂ ਕਿ ਮੇਰੇ ਪਿਆਰ ਦੀਆਂ ਛੱਲਾਂ ਪੂਰੇ ਵੇਗ ਵਿੱਚ ਉਸ ਚੱਟਾਨ ਨੂੰ ਟਕਰਾ ਰਹੀਆਂ ਹਨ, ਜਿਸ 'ਤੇ ਲੱਛੋ ਦਾ ਤੰਬੂ ਗੱਡਿਆ ਹੋਇਆ ਏ। ਮੇਰੀ ਹਸਤੀ ਉਸ ਚੱਟਾਨ ਨਾਲ ਟਕਰਾਉਂਦੀ ਚੂਰ-ਚੂਰ ਹੁੰਦੀ ਏ ਤੇ ਚੱਟਾਨ 'ਤੇ ਖਲੋਤੀ ਲੱਛੋ ਮੈਨੂੰ ਟੁੱਟਦਿਆਂ ਦੇਖ ਕੇ ਖਿੜਖਿੜਾ ਕੇ ਹੱਸਦੀ ਏ, ਜਿਵੇਂ ਕਹਿ ਰਹੀ ਹੋਵੇ, ਤੇਰੇ ਵਰਗੇ ਛੈਲ-ਛਬੀਲੇ ਤੇ ਲੱਛੋ ਟਕੇ ਸੇਰ ਵੀ ਨਹੀਂ ਖਰੀਦਦੀ। ਪਰ ਮੇਰੇ ਪਿਆਰ ਵਿੱਚ ਸੱਚਾਈ ਸੀ ਤੇ ਕਹਿੰਦੇ ਨੇ ਕਿ ਪਿਆਰ ਦਾ ਦੇਵਤਾ ਦਰ 'ਤੇ ਆਏ ਸੱਚੇ ਭਿਖਾਰੀ ਨੂੰ ਖ਼ੈਰ ਜ਼ਰੂਰ ਪਾਉਂਦਾ ਏ। ਸੋ ਇਹ ਮੱਛੀ ਆਪ ਹੀ ਮੇਰੇ ਜਾਲ ਵਿੱਚ ਫਸ ਗਈ, ਮੇਰੇ ਕਲਾਵੇ ਵਿੱਚ ਆ ਗਈ। ਹੋਇਆ ਇਹ ਕਿ ਇੱਕ ਰਾਤ ਕਿਸੇ ਅੱਭੜ ਵਾਹੇ ਮੇਰੀ ਨੀਂਦ ਖੁੱਲ੍ਹੀ ਤਾਂ ਕੀ ਵੇਖਦਾਂ ਕਿ ਲੱਛੋ ਇੱਕ ਵੱਡੀ ਸਾਰੀ ਬੁਝਕੀ ਆਪਣੇ ਪਿਓ ਦੇ ਸਿਰ 'ਤੇ ਧਰ ਕੇ ਉਹਨੂੰ ਜਾਣ ਦਾ ਇਸ਼ਾਰਾ ਕਰ ਰਹੀ ਸੀ। ਮੈਂ ਪਿਓ ਨੂੰ ਜਾਣ ਦਿੱਤਾ ਤੇ ਘਸੇਲਾ ਹੋ ਕੇ ਲੰਮਾ ਪਿਆ ਰਿਹਾ। ਇੱਕ ਖੇਸ ਵਿਛਾ ਕੇ ਲੱਛੋ ਦੂਸਰੇ ਕਮਰੇ ਵਿੱਚ ਗਈ। ਉੱਥੇ ਇਕੱਠਾ ਕੀਤਾ ਸਮਾਨ, ਰੇਝੇ, ਚਾਦਰਾਂ, ਫੁਲਕਾਰੀਆਂ, ਬਾਗ ਤੇ ਹੋਰ ਨਿੱਕ-ਸੁੱਕ ਲਿਆ ਕੇ ਖੇਸ 'ਤੇ ਰੱਖਿਆ। ਉਹ ਆਪਣੇ ਧਿਆਨ ਕਾਹਲੀ-ਕਾਹਲੀ ਬੁਝਕੀ ਬੰਨ੍ਹ ਰਹੀ ਸੀ ਕਿ ਮੈਂ ਪੁੱਲੇ ਪੈਰੀਂ ਪਿੱਛੋਂ ਦੀ ਗਿਆ ਤੇ ਉਹਨੂੰ ਕਲਾਵੇ ਵਿੱਚ ਭਰ ਕੇ ਆਪਣੇ ਨਿਵਾਰੀ ਪਲੰਘ 'ਤੇ ਲਿਟਾ ਲਿਆ। ਕਾਂਟੇ ਵਿੱਚ ਫਸੀ ਮੱਛੀ ਵਾਂਗੂੰ ਉਹਨੇ ਬੜੇ ਹੱਥ-ਪੈਰ ਮਾਰੇ ਤੇ ਜਦ ਉਹਦੀ ਵਾਹ ਨਾ ਚੱਲੀ ਤਾਂ ਉਹ ਸ਼ਾਂਤ ਹੋ ਕੇ ਬੋਲੀ, "ਦੱਸ ਤੂੰ ਕੀ ਚਾਹੁੰਨਾ ਏਂ?" "ਤੇਰਾ ਪਿਆਰ।" "ਝੂਠ।" "ਨਹੀਂ, ਸੱਚ। ਤੂੰ ਤੇ ਮੈਨੂੰ ਕਲਾਵੇ ਵਿੱਚ ਭਰ ਕੇ ਵੀ ਕੋਈ ਬਦਤਮੀਜ਼ੀ ਨਹੀਂ ਕੀਤੀ। ਮੈਂ ਸਭ ਕੁਝ ਤਹਿਜ਼ੀਬ ਦੀ ਹੱਦ ਵਿੱਚ ਰਹਿ ਕੇ ਕਰਨਾ ਚਾਹੁੰਨਾ।" "ਕੀ ਮਤਲਬ?" "ਤੇਰੇ ਨਾਲ ਵਿਆਹ ਕਰਨ ਤੋਂ ਪਿੱਛੋਂ।" "ਜੇ ਮੈਂ ਨਾ ਕਰਾਂ ਫੇਰ?" "ਮੈਂ ਜਿਹਨੂੰ ਪਿਆਰ ਕਰਦਾਂ, ਉਹਨੂੰ ਚੋਰੀ ਦੇ ਇਲਜ਼ਾਮ ਵਿੱਚ ਫੜਾ ਤੇ ਨਹੀਂ ਸਕਦਾ। ਬੱਸ ਸਾਰੀ ਉਮਰ ਆਪਣੀ ਕਿਸਮਤ ਨੂੰ ਬੁਰਾ-ਭਲਾ ਕਹਿੰਦਾ ਰਹਾਂਗਾ।" ਲੱਛੋ ਕੁਝ ਸੋਚਾਂ ਵਿੱਚ ਪੈ ਗਈ। ਕੁਝ ਦੇਰ ਬਾਅਦ ਬੋਲੀ, "ਤੂੰ ਚੋਰਨੀ ਨਾਲ ਵਿਆਹ ਕਰਾਏਂਗਾ?" "ਜੇ ਮੈਂ ਨਾ ਕਰਨਾ ਹੁੰਦਾ ਤਾਂ ਤੈਨੂੰ ਕਹਿੰਦਾ ਈ ਨਾ।"
ਲੱਛੋ ਫੇਰ ਸੋਚਾਂ ਵਿੱਚ ਪੈ ਗਈ। ਫਿਰ ਬੜੇ ਠਰ੍ਹੰਮੇ ਨਾਲ ਬੋਲੀ, "ਚੰਗਾ ਫਿਰ, ਸਵੇਰੇ ਕਰ ਲੈ ਵਿਆਹ ਦਾ ਬੰਦੋਬਸਤ। ਮੈਂ ਆਜੂੰਗੀ ਬਾਪੂ ਤੇ ਮਾਂ ਨਾਲ।" "ਉਹ ਮੰਨ ਜਾਣਗੇ?" "ਵਣਜਾਰੇ ਬੜੇ ਦਿਲ-ਜਿਗਰੇ ਵਾਲੇ ਹੁੰਦੇ ਨੇ। ਉਹ ਬੱਚਿਆਂ ਦੀ ਖੁਸ਼ੀ ਵਿੱਚ ਰੋੜਾ ਨਹੀਂ ਬਣਦੇ।" "ਜੇ ਉਹ ਨਾ ਮੰਨੇ ਤਾਂ?" "ਮੈਂ ਜੋ ਮੰਨੀ ਪਈ ਆਂ, ਇਹ ਚਿੰਤਾ ਤੂੰ ਛੱਡ ਦੇ।" ਉਹ ਜਾਣ ਲਈ ਉੱਠੀ, ਮੇਰੀਆਂ ਅੱਖਾਂ ਵਿੱਚ ਗਹੁ ਨਾਲ ਵੇਖਿਆ, "ਤੂੰ ਲੱਛੋ ਦਾ ਮਨ ਜਿੱਤ ਲਿਆ।" ਇਹ ਕਹਿੰਦੀ ਹੋਈ ਉਹ ਪੂਰੇ ਵੇਗ ਨਾਲ ਮੇਰੀ ਛਾਤੀ ਨਾਲ ਲੱਗ ਗਈ। ਉਹਦਾ ਧੜਕਦਾ ਹੋਇਆ ਦਿਲ ਮੈਨੂੰ ਗਵਾਹੀ ਦੇ ਰਿਹਾ ਸੀ ਕਿ ਉਹ ਸੱਚ ਬੋਲ ਰਹੀ ਹੈ। ਉਹ ਜਾਣ ਲੱਗੀ ਤਾਂ ਮੈਂ ਕਿਹਾ, "ਆਪਣੀ ਬੁਝਕੀ ਤਾਂ ਲੈ ਜਾ।" "ਹੁਣ ਉਹਦੀ ਲੋੜ ਨਹੀਂ। ਲੱਛੋ ਦੂਸਰਿਆਂ ਦੇ ਘਰੋਂ ਚੋਰੀ ਕਰਦੀ ਆ, ਆਪਣੇ ਘਰ ਨਹੀਂ।" ਅਗਲੇ ਭਲਕ ਲੱਛੋ ਹਾਰ ਹਮੇਲਾਂ ਪਾ ਕੇ ਚੀਜ਼ ਵਹੁਟੀ ਵਾਂਗ ਸਜੀ ਆਪਣੇ ਸਾਰੇ ਕਬੀਲੇ ਨਾਲ ਆ ਗਈ ਤੇ ਸਾਡਾ ਵਿਆਹ ਹੋ ਗਿਆ। ਮੈਨੂੰ ਤਾਂ ਲੱਛੋ ਤੋਂ ਇਲਾਵਾ ਹੋਰ ਦੁਨੀਆਂ ਦਿਸਦੀ ਹੀ ਨਹੀਂ ਸੀ, ਜਿਵੇਂ ਮੈਨੂੰ ਸੱਤ ਅਸਮਾਨਾਂ ਦੀਆਂ ਖੁਸ਼ੀਆਂ ਮਿਲ ਗਈਆਂ ਹੋਣ। ਦੋ-ਚਾਰ ਦਿਨ ਬਾਅਦ ਹੀ ਵਣਜਾਰਿਆਂ ਨੇ ਡੇਰਾ ਪੁੱਟ ਲਿਆ ਤੇ ਕੂਚ ਕਰ ਗਏ। ਮੈਂ ਤੇ ਲੱਛੋ ਦਰਿਆ ਦੇ ਕੰਢੇ ਤੱਕ ਉਹਨਾਂ ਨੂੰ ਵਿਦਾ ਕਰਨ ਗਏ। ਲੱਛੋ ਵਾਸਤੇ ਇਹ ਬੜੀ ਔਖੀ ਘੜੀ ਸੀ। ਜਿਉਂ-ਜਿਉਂ ਉਹਦੇ ਦਿਲ ਵਿੱਚ ਆਪਣੇ ਸਕੇ-ਸਬੰਧੀਆਂ ਨਾਲੋਂ ਵਿਛੜਨ ਦੀ ਪੀੜਾ ਵਧਦੀ ਜਾਂਦੀ, ਉਹ ਮੇਰੇ ਹੱਥ ਨੂੰ ਘੁੱਟ ਕੇ ਫੜ ਲੈਂਦੀ ਤੇ ਮੇਰੇ ਲੱਕ ਦੁਆਲੇ ਬਾਂਹ ਪਾ ਕੇ ਮੇਰੇ ਅੰਦਰ ਸਿਮਟਦੀ ਜਾਂਦੀ, ਜਿਵੇਂ ਮੈਨੂੰ ਕਹਿ ਰਹੀ ਹੋਵੇ, "ਮੇਰੇ ਮੀਤ, ਮੈਨੂੰ ਘੁੱਟ ਕੇ ਫੜੀ ਰੱਖ, ਕਿਤੇ ਮੇਰੇ ਦਿਲ ਦਾ ਪੰਛੀ ਉੱਡ ਕੇ ਉਹਨਾਂ ਦੇ ਨਾਲ ਨਾ ਰਲ ਜਾਵੇ।" ਦਰਿਆ ਪਾਰ ਕਰਕੇ ਜਦੋਂ ਉਹ ਪਾਰ ਦੀ ਦੁਨੀਆਂ ਵਿੱਚ ਪੁੱਜ ਗਏ ਤਾਂ ਉਹਨੇ ਆਖ਼ਰੀ ਵਾਰੀ ਉਹਨਾਂ ਨੂੰ ਤੱਕਿਆ ਤੇ ਮੇਰੇ ਨਾਲ ਚੰਬੜੀ ਹੋਈ ਪਿੰਡ ਨੂੰ ਪਰਤ ਪਈ। ਲੱਛੋ ਛੇਤੀ ਹੀ ਪਿੰਡ ਦੇ ਸਮਾਜ ਵਿੱਚ ਰਿਚ-ਮਿਚ ਗਈ। ਇੱਕ ਤੇ ਉਹ ਸੋਹਣੀ ਬੜੀ ਸੀ ਤੇ ਹਰ ਬੰਦਾ ਸੋਹਣਿਆਂ ਦੇ ਲਾਗੇ ਢੁੱਕ-ਢੁੱਕ ਬਹਿੰਦਾ ਏ। ਸਾਡੇ ਘਰ ਕੁੜੀਆਂ-ਚਿੜੀਆਂ ਤੇ ਨਵੀਆਂ ਵਿਆਹੀਆਂ ਨੂੰਹਾਂ-ਧੀਆਂ ਦਾ ਜਮਘਟਾ ਲੱਗਿਆ ਹੀ ਰਹਿੰਦਾ। ਦੂਜੇ ਲੱਛੋ ਨੱਚਦੀ ਬੜਾ ਚੰਗੀ ਸੀ। ਪੈਰਾਂ ਵਿੱਚ ਝਾਂਜਰਾਂ ਪਾ ਕੇ ਢੋਲਕੀ ਦੀ ਥਾਪ ਦੀ ਤਾਲ ਨਾਲ ਤਾਲ ਮਿਲਾ ਕੇ ਜਦੋਂ ਉਹ ਬਾਹਾਂ ਹੁਲਾਰਦੀ ਤਾਂ ਏਦਾਂ ਲੱਗਦਾ ਜਿਵੇਂ ਅਨਾਰ ਦੇ ਫੁੱਲ ਨਾਲ ਲੱਗਦੀ ਡਾਲੀ ਮਸਤੀ ਵਿੱਚ ਆ ਕੇ ਹੁਲਾਰੇ ਲੈ ਰਹੀ ਹੋਵੇ। ਨਾਲ ਹੀ ਉਹਦੀ ਮਿੱਠੀ ਲੰਮੀ ਹੇਕ ਵਿੱਚ ਕਿਸੇ ਗੀਤ ਦੇ ਬੋਲ ਉਹਦੇ ਬੁੱਲ੍ਹਾਂ 'ਚੋਂ ਨਿਕਲਦੇ ਤੇ ਕੌੜੀਆਂ ਸੱਸਾਂ ਦੇ ਬੋਲ ਵੀ ਮਿੱਠੇ ਹੋ ਜਾਂਦੇ। ਲੱਛੋ ਛੇਤੀ ਹੀ ਪਿੰਡ 'ਚ ਹੋਣ ਵਾਲੇ ਵਿਆਹਾਂ-ਸ਼ਾਦੀਆਂ ਤੇ ਤੀਜ-ਤਿਉਹਾਰਾਂ ਦੀ ਜਾਨ ਬਣ ਗਈ। ਉਹਦੀ ਪ੍ਰਸਿੱਧੀ ਲਾਗੇ ਦੇ ਪਿੰਡਾਂ ਵਿੱਚ ਵੀ ਪਹੁੰਚੀ ਤਾਂ ਲੋਕੀਂ ਸਾਡੇ ਪਿੰਡ ਦਾ ਨਾਂ ਭੁੱਲ ਗਏ। ਪਿੰਡ ਦਾ ਨਾਂ ਲੈਣ ਦੀ ਥਾਂ ਕਹਿੰਦੇ, "ਜ਼ਰਾ ਲੱਛੋ ਦੇ ਪਿੰਡ ਵੱਲ ਗੇੜਾ ਮਾਰ ਆਈਏ।"
ਲੱਛੋ ਬਾਹਰ ਦੇ ਸਮਾਜ ਵਿੱਚ ਤਾਂ ਪੂਰੀ ਤਰ੍ਹਾਂ ਰਚ-ਮਿਚ ਗਈ ਸੀ, ਪਰ ਘਰ ਵਿੱਚ ਉਹ ਕਦੇ-ਕਦੇ ਵਣਜਾਰਨ ਬਣ ਜਾਂਦੀ। ਇੱਕ ਤੇ ਉਹ ਵਣਜਾਰਿਆਂ ਵਾਲਾ ਖਿੱਚੜ ਕਦੇ-ਕਦੇ ਜ਼ਰੂਰ ਬਣਾਉਂਦੀ। ਉਹਦੇ ਵਿੱਚ ਸਾਰੀਆਂ ਦਾਲਾਂ ਤੋਂ ਇਲਾਵਾ ਚੌਲ, ਮੱਕਾ, ਬਾਜਰਾ, ਚੂਰੀ ਤੇ ਹੋਰ ਕਈ ਸਬਜ਼ੀਆਂ ਰਲਾ ਕੇ ਭੜੋਲੀ ਵਿੱਚ ਪਾਥੀਆਂ ਸੁਲਗਾ ਕੇ ਰਾਤੀਂ ਕਾੜ੍ਹਨੀ 'ਤੇ ਰੱਖ ਦਿੰਦੀ ਤੇ ਸਵੇਰ ਨੂੰ ਗਰਮ-ਗਰਮ ਖਿੱਚੜ ਤਿਆਰ ਹੋ ਜਾਂਦਾ। ਘਿਓ ਪਾ ਕੇ ਉਹ ਖਿੱਚੜ ਖਾ ਕੇ ਮਜ਼ਾ ਆ ਜਾਂਦਾ। ਜਾਂ ਫਿਰ ਗਰਮੀਆਂ ਵਿੱਚ ਉਹਨੂੰ ਧੁਨ ਸਵਾਰ ਹੁੰਦੀ ਕਿ ਇੱਕ ਦੋ ਰਾਤਾਂ ਦਰਿਆ ਦੇ ਕੰਢੇ 'ਤੇ ਖੁੱਲ੍ਹੇ ਅਸਮਾਨ ਥੱਲੇ ਬਿਤਾਈਆਂ ਜਾਣ। ਅਸੀਂ ਦੋਵੇਂ ਪੱਤਣ 'ਤੇ ਜਾ ਕੇ ਮਲਾਹ ਦੀ ਬੇੜੀ ਵਿੱਚ ਸੌਂ ਰਹਿੰਦੇ। ਇੱਕ ਵਾਰੀ ਬੇੜੀ ਪ੍ਰਾਹੁਣਿਆਂ ਨੂੰ ਲੈ ਕੇ ਦੂਜੇ ਪਿੰਡ ਗਈ ਹੋਈ ਸੀ ਤਾਂ ਵਾਪਸ ਆਉਣ ਦੀ ਥਾਂ ਲੱਛੋ ਨੇ ਰੇਤ 'ਚ ਈ 4-6 ਕਿੱਲੇ ਗੱਡੇ, ਉੱਥੇ ਦੋ ਚਾਦਰਾਂ ਤਾਣ ਦਿੱਤੀਆਂ। ਤੇ ਬੱਸ ਜੀ, ਹੋ ਗਿਆ ਤੰਬੂ ਤਿਆਰ ਰਾਤ ਬਿਤਾਉਣ ਲਈ। ਮੇਰੇ ਨਾਲ ਉਹਦੀ ਸਾਂਝ ਬੜੀ ਡੂੰਘੀ ਸੀ। ਇੱਕ ਵਾਰ ਅਸੀਂ ਪਹੇ ਦੇ ਵਿੱਚੋਂ ਦੀ ਹੋ ਕੇ ਆਪਣੀਆਂ ਪੈਲੀਆਂ ਵੱਲ ਜਾ ਰਹੇ ਸਾਂ ਤਾਂ ਮੁੰਡਿਆਂ ਨੂੰ ਗੁੱਲੀ ਡੰਡਾ ਖੇਡਦੇ ਵੇਖਣ ਨੂੰ ਮੈਂ ਪਲ ਭਰ ਲਈ ਖਲੋ ਗਿਆ। ਲੱਛੋ ਨੇ ਮੈਨੂੰ ਵੇਖਿਆ ਤੇ ਧੱਕਾ ਦੇ ਕੇ ਅੱਗੇ ਤੁਰਦੇ ਹੋਏ ਕਿਹਾ, "ਤੇਰਾ ਕੀ ਐ, ਤੂੰ ਹੋਰ ਟੁੱਲ ਮਾਰੇ ਤੇ ਕੋਈ ਹੋਰ ਲੱਛੋ ਫਸ ਜਾਏ। ਲੱਛੋ ਦੁਨੀਆਂ ਵਿੱਚ ਇੱਕੋ ਈ ਆ, ਦੂਜੀ ਨਹੀਂ ਜੰਮੀ। ਤੂੰ ਅਗਾਂਹ ਨੂੰ ਤੁਰੀ ਚੱਲ। ਦੁਨੀਆਂ ਵਿੱਚ ਲੱਛੋ ਬਥੇਰੀਆਂ, ਇੱਕ ਤੋਂ ਇੱਕ ਵਧ ਕੇ। ਮਰਦ ਤੇ ਚਾਹੁੰਦਾ ਈ ਆ ਕਿ ਉਹ ਟੁੱਲ ਮਾਰਦਾ ਰਹੇ ਤੇ ਲੱਛੋ ਵਰਗੀਆਂ ਬੇਰਾਂ ਵਾਂਗ ਉਹਦੀ ਝੋਲੀ ਵਿੱਚ ਡਿੱਗਦੀਆਂ ਰਹਿਣ।" ਜ਼ਿੰਦਗੀ ਦੀ ਬੇਰੀ 'ਤੇ ਏਦਾਂ ਈ ਪਿਆਰ ਦੇ ਮਿੱਠੇ-ਮਿੱਠੇ ਬੇਰ ਚੁਣਦੇ ਸਾਡੀ ਉਮਰ ਅੱਗੇ ਵਧੀ ਤਾਂ ਸਮਾਂ ਪਾ ਕੇ ਸਾਡੇ ਘਰ ਦੋ ਫੁੱਲ ਵੀ ਖਿੜ ਗਏ, ਵੱਡਾ ਮੁੰਡਾ ਤੇ ਛੋਟੀ ਕੁੜੀ। ਵਣਜਾਰਨ ਦਾ ਸਿਹਤਮੰਦ ਦੁੱਧ ਪੀ ਕੇ ਸਾਨੂੰ ਦੋਹਾਂ ਨੂੰ ਪਤਾ ਈ ਨਹੀਂ ਲੱਗਾ ਕਿ ਉਹ ਕਦੋਂ ਜਵਾਨ ਹੋ ਗਏ। ਮੁੰਡਾ ਗੱਭਰੂ ਜਵਾਨ ਨਿਕਲਿਆ। ਪਿੰਡ ਦੇ ਸਕੂਲ ਦੀ ਪੜ੍ਹਾਈ ਖ਼ਤਮ ਕਰਕੇ ਉਹ ਹੁਣ 13ਵੀਂ ਦਾ ਇਮਤਿਹਾਨ ਦੇਣ ਲਈ ਕਾਲਜ ਵਿੱਚ ਪੜ੍ਹਦਾ ਸੀ। ਮੁੰਨੀ ਲੱਛੋ ਨਾਲੋਂ ਵੀ 100 ਗੁਣਾ ਸੋਹਣੀ। ਮੇਰੀ ਤਾਂ ਮੁੰਨੀ ਵੱਲ ਨਜ਼ਰ ਭਰ ਕੇ ਵੇਖਣ ਦੀ ਹਿੰਮਤ ਨਹੀਂ ਸੀ ਪੈਂਦੀ, ਕਿਤੇ ਮੇਰੀ ਨਜ਼ਰ ਈ ਨਾ ਲੱਗ ਜਾਏ ਮੇਰੀ ਹੀਰੇ ਵਰਗੀ ਧੀ ਨੂੰ। ਉਹ ਪਿੰਡ ਦੇ ਹੀ ਕੁੜੀਆਂ ਦੇ ਸਕੂਲ ਵਿੱਚ ਅੱਠਵੀਂ ਦੀ ਪੜ੍ਹਾਈ ਖ਼ਤਮ ਕਰਕੇ ਮਾਂ ਦਾ ਹੱਥ ਵਟਾਉਂਦੀ ਸੀ। ਸੀਣ ਪਰੋਣ, ਰੋਟੀ ਟੁੱਕਰ ਦੇ ਕੰਮ ਵਿੱਚ ਪੂਰੀ ਸੁਘੜ। ਵਣਜਾਰਿਆਂ ਵਾਲਾ ਖਿੱਚੜ ਤੇ ਹੁਣ ਉਹਦੇ ਹੱਥ ਦਾ ਪੱਕਾ ਈ ਸਵਾਦ ਲੱਗਦਾ ਸੀ। ਹਰ ਪਿਓ ਨੂੰ ਚਿੰਤਾ ਹੁੰਦੀ ਏ ਵੀ ਜਵਾਨ ਧੀ ਨੂੰ ਪਰਨਾਉਣ ਦੀ। ਸੋ ਮੈਨੂੰ ਵੀ ਹੋਈ। ਕਿਸੇ ਮੈਨੂੰ ਦੱਸ ਪਾਈ ਕਿਸੇ ਆਪਣੇ ਵਰਗੇ ਹੀ ਜ਼ਿਮੀਂਦਾਰ ਮੁੰਡੇ ਦੀ। ਉਹਨੇ ਦੱਸਿਆ ਕਿ ਮੁੰਡਾ ਪੜ੍ਹਿਆ ਲਿਖਿਆ ਏ ਤੇ ਯੂਸਫ਼ ਵਰਗਾ ਸੋਹਣਾ ਗੱਭਰੂ। ਮੈਂ ਉਹਨੂੰ ਝਾਤ ਮਾਰਨ ਲਈ ਗਿਆ। ਸਭ ਕੁਝ ਠੀਕ।
ਜੋ ਸੋਹ ਲੱਗੀ ਸੀ, ਉਹਦੇ ਨਾਲੋਂ ਵੀ ਵੱਧ ਢੁਕਵਾਂ ਜੋੜ। ਮੈਂ ਸੱਤਵੇਂ-ਅੱਠਵੇਂ ਦਿਨ ਵਾਪਸ ਆਇਆ ਤਾਂ ਦਿਲ ਵਿੱਚ ਬੜਾ ਖੁਸ਼ ਸਾਂ ਕਿ ਬੋਝ ਸਿਰ ਤੋਂ ਲੱਥੂ, ਲੱਛੋ ਵੀ ਸੁਣ ਕੇ ਖੁਸ਼ ਹੋ ਜਾਵੇਗੀ। ਸ਼ਾਮਾਂ ਵੇਲੇ ਪਿੰਡ ਪੁੱਜਾ ਤਾਂ ਪਤਾ ਲੱਗਾ ਕਿ ਮਾਵਾਂ-ਧੀਆਂ ਬੇਰੀਆਂ ਦੇ ਝੁੰਡ ਤੱਕ ਗਈਆਂ ਨੇ, ਜਿੱਥੇ 3-4 ਦਿਨਾਂ ਤੋਂ ਵਣਜਾਰਿਆਂ ਨੇ ਆ ਕੇ ਡੇਰਾ ਲਾਇਆ ਹੋਇਆ ਹੈ। ਮੈਂ ਉੱਥੇ ਪੁੱਜਾ ਤਾਂ ਪਿੰਡ ਦੇ ਵਿੱਚ ਵਣਜਾਰੇ ਮੁੰਡੇ-ਕੁੜੀਆਂ ਨਾਲ ਰਲ ਕੇ ਲੁੱਡੀ ਪਾ ਰਹੇ ਸਨ। ਲੱਛੋ ਪਿੜ ਦੇ ਬਾਹਰ ਖਲੋਤੀ ਨਾਚ ਦੇਖ ਰਹੀ ਸੀ। ਪਾਰੋ ਨੂੰ ਉਹਦੇ ਨਾਲ ਨਾ ਦੇਖ ਕੇ ਮੈਂ ਪੁੱਛਿਆ, "ਮੁੰਨੀ ਕਿੱਥੇ ਐ? ਉਹ ਕਿਤੇ ਦਿਖਾਈ ਨਹੀਂ ਦੇ ਰਹੀ।" "ਸਾਹਮਣੇ ਧਿਆਨ ਨਾਲ ਵੇਖ ਮੇਰੇ ਮਾਹੀ, ਪਛਾਣ ਆਪਣੀ ਧੀ ਨੂੰ।" ਮੁੰਨੀ ਸੱਚਮੁੱਚ ਪਛਾਣ ਵਿੱਚ ਨਹੀਂ ਆ ਰਹੀ ਸੀ। ਵਣਜਾਰਿਆਂ ਵਾਲੇ ਕੱਪੜੇ ਪਾਈ, ਉਹੋ ਜਿਹੇ ਹਾਰ ਸ਼ਿੰਗਾਰ ਨਾਲ ਸਜੀ ਉਹ ਇੱਕ ਵਣਜਾਰੇ ਮੁੰਡੇ ਦੀਆਂ ਬਾਹਾਂ ਵਿੱਚ ਬਾਹਾਂ ਪਾਈ ਮਸਤੀ ਵਿੱਚ ਨੱਚ ਰਹੀ ਸੀ। ਇਹ ਨਾਚ ਖ਼ਤਮ ਹੋਇਆ ਤਾਂ ਮੁੰਨੀ ਉਸੇ ਗੱਭਰੂ ਦੀਆਂ ਬਾਹਾਂ ਵਿੱਚ ਬਾਹਾਂ ਪਾਈ ਮੈਨੂੰ ਕਹਿ ਰਹੀ ਸੀ, "ਬਾਪੂ, ਇਹ ਵਡਮੁੱਲਾ ਹੀਰਾ ਮੈਨੂੰ ਮਾਂ ਨੇ ਲੱਭ ਕੇ ਦਿੱਤਾ ਏ, ਮੈਨੂੰ ਇਹਦੇ ਨਾਲ ਪਰਨਾ ਦੇ।" ਇੱਦਾਂ ਕਹਿੰਦੇ ਹੀ ਉਹਨੇ ਮੁੰਡੇ ਨੂੰ ਘੁੱਟ ਕੇ ਜੱਫੀ ਪਾਈ ਤੇ ਉਹਨੂੰ ਕਿਹਾ, "ਇਹ ਮੇਰਾ ਬਾਪੂ ਏ, ਇਹਦੇ ਪੈਰਾਂ ਨੂੰ ਹੱਥ ਲਾ।" ਮੁੰਡਾ ਮੇਰੇ ਪੈਰਾਂ ਨੂੰ ਹੱਥ ਲਾਉਣ ਲਈ ਝੁਕਿਆ ਤਾਂ ਕੋਲ ਖਲੋਤੀ ਲੱਛੋ ਨੇ ਮੇਰਾ ਹੱਥ ਚੁੱਕ ਕੇ ਮੁੰਡੇ ਦੇ ਸਿਰ 'ਤੇ ਰੱਖ ਦਿੱਤਾ। ਮੈਨੂੰ ਚੇਤਾ ਆਇਆ, ਲੱਛੋ ਨੇ ਕਿਹਾ ਸੀ ਕਿ ਨਾਗਣ ਬਦਲਾ ਲੈਣਾ ਕਦੇ ਨਹੀਂ ਭੁੱਲਦੀ। ਜੇ ਮੈਂ ਵਣਜਾਰਿਆਂ ਦੀ ਗੋਰੀ ਨੂੰ ਲਿਆ ਕੇ ਆਪਣੇ ਘਰ ਸਜਾ ਲਿਆ ਸੀ ਤਾਂ ਉਹਨੇ ਮੇਰੀ ਹੀਰੇ ਵਰਗੀ ਕੁੜੀ ਵਣਜਾਰਿਆਂ ਨੂੰ ਦੇ ਕੇ ਹਿਸਾਬ ਬਰਾਬਰ ਕਰ ਦਿੱਤਾ ਸੀ। ਮੈਂ ਬੜੀ ਕਹਿਰ ਭਰੀ ਨਜ਼ਰ ਨਾਲ ਲੱਛੋ ਵੱਲ ਦੇਖਿਆ, ਪਰ ਉਹਨੇ ਮੇਰੇ ਗੁੱਸੇ ਨੂੰ ਗੌਲਿਆ ਹੀ ਨਾ ਜਾਂ ਸਭ ਕੁਝ ਸਮਝਦੇ ਹੋਏ ਵੀ ਅਣਜਾਣ ਬਣ ਬੈਠੀ। ਉਹ ਤੇ ਹੱਸਦੇ-ਹੱਸਦੇ ਦੋਹਰੀ ਹੁੰਦੀ ਮੇਰੇ ਤਨ ਦੇ ਦੁਆਲੇ ਬਾਹਾਂ ਵਲਾਈ ਨਾਗਣ ਵਾਂਗ ਮੈਨੂੰ ਆਪਣੇ ਪਿਆਰ ਬੰਧਨ ਵਿੱਚ ਜਕੜਦੀ ਜਾ ਰਹੀ ਸੀ। ਮੇਰੇ ਗੁੱਸੇ ਨੂੰ ਜ਼ਾਇਲ ਕਰਨ ਲਈ ਉਹ ਹਮੇਸ਼ਾ ਇਹੋ ਢੰਗ ਅਪਣਾਉਂਦੀ ਸੀ। ਮੈਂ ਚਾਹੁੰਦਾ ਸਾਂ ਉਹਦੀਆਂ ਬਾਹਾਂ ਨੂੰ ਝਟਕ ਕੇ ਆਪਣੇ ਆਪ ਨੂੰ ਉਹਦੇ ਬੰਧਨ ਤੋਂ ਆਜ਼ਾਦ ਕਰ ਲਵਾਂ, ਪਰ ਮੈਂ ਇੱਦਾਂ ਕਰ ਨਾ ਸਕਿਆ। ਉਸ ਗੁੱਸੇ ਦੀ ਹਾਲਤ ਵਿੱਚ ਵੀ ਉਹ ਮੈਨੂੰ ਇੰਨੀ ਸੋਹਣੀ ਲੱਗ ਰਹੀ ਸੀ ਕਿ ਰਹੇ ਰੱਬ ਦਾ ਨਾਂ। ਬਹੁਤ ਬਹੁਤ ਧੰਨਵਾਦ।